ਕਹਿੰਦੇ ਨੇ ਕਿ ਕਿਸਾਨਾਂ ਦੀ ਝੋਨੇ ਦੀ ਪਰਾਲੀ ਦਾ ਜਿਹੜਾ ਧੂੰਆਂ ਹੈ, ਉਹ ਸਰਹੱਦਾਂ ਪਾਰ ਕਰਦਾ ਹੋਇਆ ਦਿੱਲੀ ਪਹੁੰਚ ਜਾਂਦਾ ਹੈ ਤੇ ਉੱਥੋਂ ਦੀ ਹਵਾ ਨੂੰ ਖਰਾਬ ਕਰਦਾ ਹੈ। ਲੇਕਿਨ ਉਹੀ ਅੱਗ ਜਦੋਂ ਕਿਸਾਨਾਂ ਦੀ ਕਣਕ ਨੂੰ ਲੱਗਦੀ ਹੈ, ਨਾੜ ਨੂੰ ਅੱਗ ਲੱਗਦੀ ਹੈ, ਤਾਂ ਫਿਰ ਇਹ ਜਿਹੜੀ ਗੱਲ ਹੈ ਉਹ ਡੀਸੀ ਦਫ਼ਤਰਾਂ ਤੱਕ ਵੀ ਨਹੀਂ ਪਹੁੰਚਦੀ। ਦੱਸਦੀ ਕਿ ਪੰਜਾਬ ਦੇ ਵਿੱਚ ਔਰ ਪੂਰੇ ਭਾਰਤ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਜਦੋਂ ਕਣਕ ਦੀ ਫਸਲ ਹੁੰਦੀ ਹੈ, ਕਿਉਂਕਿ ਗਰਮੀ ਵੀ ਆਪਣੇ ਅੱਤ ਤੇ ਹੁੰਦੀ ਹੈ ਔਰ ਕਿਸੇ ਨਾ ਕਿਸੇ ਕਾਰਨ ਕਰਕੇ ਜਿਹੜਾ ਕਿਸਾਨਾਂ ਦੀ ਫਸਲ ਨੂੰ ਅੱਗ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਉਸ ਨੂੰ ਕਾਬੂ ਪਾਉਣਾ ਮੁਸ਼ਕਲ ਹੋ ਜਾਂਦਾ ਹੈ, ਕਿਉਂਕਿ ਅੱਗ ਤੇਜ਼ੀ ਦੇ ਨਾਲ ਜਾਂਦੀ ਹੋਈ ਕਈ ਏਕੜ ਫਸਲ, ਜਿਹੜੀ ਖੜੀ ਫਸਲ ਹੈ, ਪੁੱਤਾਂ ਵਾਂਗ ਪਾਲੀ ਫਸਲ ਕਿਸਾਨਾਂ ਦੀ, ਉਸ ਨੂੰ ਸਾੜ ਕੇ ਤਬਾਹ ਕਰ ਦਿੰਦੀ ਹੈ, ਸੁਆਹ ਕਰ ਦਿੰਦੀ ਹੈ। ਤਾਂ ਅਜਿਹੇ ਮਾਮਲੇ ਜਿਹੜੇ ਪੰਜਾਬ ਦੇ ਵਿੱਚ ਹਰ ਸਾਲ ਆਉਂਦੇ ਨੇ, ਲਗਾਤਾਰ ਹੁਣ ਵੀ ਮਾਮਲੇ ਸਾਹਮਣੇ ਆ ਰਹੇ ਨੇ। ਲੇਕਿਨ ਸਵਾਲ ਇਹ ਉੱਠਦਾ ਹੈ ਕਿ ਆਖਿਰਕਾਰ ਪ੍ਰਸ਼ਾਸਨ ਇਸ ਨੂੰ ਲੈ ਕੇ ਕਿੰਨਾ ਕੁ ਤਿਆਰ ਹੁੰਦਾ ਹੈ, ਕਿੰਨੀਆਂ ਤਿਆਰੀਆਂ ਉਹਨਾਂ ਦੇ ਵੱਲੋਂ ਕੀਤੀਆਂ ਜਾਂਦੀਆਂ ਨੇ, ਕਿਉਂਕਿ ਕਿਸਾਨਾਂ ਦੇ ਵੱਲੋਂ ਇੱਕ ਦੋਸ਼ ਲਗਾਇਆ ਜਾਂਦਾ ਹੈ ਕਿ ਜਦੋਂ ਉਹਨਾਂ ਦੀ ਫਸਲ ਨੂੰ ਅੱਗ ਲੱਗਦੀ ਹੈ ਤਾਂ ਫਿਰ ਮੌਕੇ ਤੇ ਜਦੋਂ fire ਬ੍ਰਿਗੇਡ ਦੀ ਗੱਡੀਆਂ ਬੁਲਾਈਆਂ ਜਾਂਦੀਆਂ ਨੇ ਤੇ ਉਹ ਦੇਰੀ ਦੇ ਨਾਲ ਪਹੁੰਚਦੀਆਂ ਨੇ, ਜਿਸ ਦੇ ਕਾਰਨ ਕਈ ਏਕੜ ਜਿਹੜੀ ਫਸਲ ਹੈ ਉਹ ਸੜ ਕੇ ਸੁਆਹ ਹੋ ਜਾਂਦੀ ਹੈ ਔਰ ਨੇੜੇ fire ਬ੍ਰਿਗੇਡ ਨਾ ਹੋਣ ਦੇ ਕਾਰਨ ਜਿਹੜਾ ਕਿ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਗੱਡੀਆਂ ਜਿਹੜੀਆਂ ਨੇ ਉਹ ਦੇਰੀ ਦੇ ਨਾਲ ਪਹੁੰਚਦੀਆਂ ਨੇ ਤੇ ਉਦੋਂ ਤੱਕ ਸਾਰੀ ਫਸਲ ਹੈ ਜਿਹੜੀ ਸੜ ਕੇ ਸੁਆਹ ਹੋ ਜਾਂਦੀ ਹੈ। ਅਜਿਹਾ ਇੱਕ ਮਾਮਲਾ ਹੁਣ ਜਿਹੜਾ ਪੰਜਾਬ ਤੋਂ ਸਾਹਮਣੇ ਆ ਰਿਹਾ ਹੈ, ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਕਈ ਏਕੜ ਕਣਕ ਤੇ ਨਾੜ ਨੂੰ ਜਿਹੜੇ ਅੱਗ ਲੱਗ ਜਾਂਦੀ ਹੈ ਔਰ fire ਬ੍ਰਿਗੇਡ ਦੀ ਗੱਡੀਆਂ ਜਿਹੜੀਆਂ ਉੱਥੇ ਪਹੁੰਚਦੀਆਂ ਨੇ, ਲੇਕਿਨ ਪਾਣੀ ਲੈਣ ਦੇ ਲਈ ਉਹਨਾਂ ਨੂੰ ਫਿਰ ਵਾਪਸ ਫਤਿਹਗੜ੍ਹ ਸਾਹਿਬ ਜਾਣਾ ਪੈਂਦਾ ਹੈ, ਕਿਉਂਕਿ ਨੇੜੇ ਕੋਈ ਵੀ ਪਾਣੀ ਦਾ ਪ੍ਰਬੰਧ ਨਹੀਂ ਹੈ, ਕਿਉਂਕਿ ਜ਼ਿਆਦਾ ਫਸਲ ਨੂੰ ਅੱਗ ਲੱਗੀ ਸੀ, ਉਸ ਤੇ ਕਾਬੂ ਪਾਉਣਾ ਮੁਸ਼ਕਲ ਹੋ ਜਾਂਦਾ ਹੈ। ਤਾਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਆਦਮਪੁਰ ਦੇ ਵਿੱਚ ਕਈ ਏਕੜ ਫਸਲ ਤੇ ਨਾੜ ਨੂੰ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ ਹੈ ਤੇ ਅੱਗ ਤੇ ਸਥਾਨਕ ਲੋਕਾਂ ਨੇ fire ਬ੍ਰਿਗੇਡ ਦੀ ਟੀਮਾਂ ਦੇ ਵੱਲੋਂ ਕਾਬੂ ਪਾਇਆ ਗਿਆ। ਇਸ ਮੌਕੇ ਗੱਲਬਾਤ ਕਰਦੇ ਹੋਏ ਕਿਸਾਨਾਂ ਦਾ ਕਹਿਣਾ ਸੀ ਕਿ ਉਹਨਾਂ ਦੀ ਫਸਲ ਤੇ ਨਾੜ ਦੇ ਕਈ ਏਕੜ ਵਿੱਚ ਅੱਗ ਲੱਗ ਗਈ ਤੇ ਅੱਗ ਲੱਗਣ ਦਾ ਕਾਰਨ ਇੱਥੋਂ ਗੁਜ਼ਰਨ ਵਾਲੇ ਭਾਰਤਮਾਲਾ ਪ੍ਰੋਜੈਕਟ ਦੇ ਚੱਲ ਰਿਹਾ ਕੰਮ ਹੈ, ਜਿੱਥੇ ਵੈਲਡਿੰਗ ਦਾ ਕੰਮ ਚੱਲ ਰਿਹਾ ਸੀ, ਜਿਸ ਦੀ ਚੰਗਿਆੜੀ ਖੇਤ ਦੇ ਵਿੱਚ ਡਿੱਗਣ ਦੇ ਕਾਰਨ ਇੱਥੇ ਅੱਗ ਲੱਗ ਗਈ ਹੈ। ਦੇਖਦੇ ਹੀ ਦੇਖਦੇ ਇਸ ਅੱਗ ਦੀ ਲਪੇਟ ਦੇ ਵਿੱਚ ਕਈ ਏਕੜ ਖੜੀ ਫਸਲ ਅਤੇ ਨਾੜ ਵੀ ਲਪੇਟ ਦੇ ਵਿੱਚ ਆ ਗਿਆ। ਅੱਗ ਲੱਗਣ ਦੇ ਨਾਲ ਫਸਲ ਅਤੇ ਨਾੜ ਸੜ ਕੇ ਸੁਆਹ ਹੋ ਗਿਆ। ਉੱਥੇ ਇਸ ਮੌਕੇ ਪਹੁੰਚੇ ਸ਼੍ਰੋਮਣੀ ਅਕਾਲੀ ਦਲ ਦੇ ਸੂਬੇ ਦੇ ਮੀਤ ਪ੍ਰਧਾਨ ਬਲਜੀਤ ਸਿੰਘ ਭੁੱਟਾ ਨੇ ਕਿਹਾ ਕਿ ਜੋ ਇਹ ਅੱਗ ਲੱਗਣ ਦਾ ਮੁੱਖ ਕਾਰਨ ਇੱਥੇ ਚੱਲ ਰਹੇ ਭਾਰਤਮਾਲਾ ਪ੍ਰੋਜੈਕਟ ਹੈ, ਜਿਸ ਤੇ ਕੰਮ ਕਰਨ ਵਾਲੇ ਠੇਕੇਦਾਰ ਤੇ ਕਾਰਵਾਈ ਕਰਦੇ ਹੋਏ ਕਿਸਾਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ। ਉੱਥੇ ਉਹਨਾਂ ਨੇ ਕਿਹਾ ਕਿ ਇੱਥੋਂ ਕਿਸਾਨਾਂ ਦੀ ਸਾਰ ਲੈਣ ਦੇ ਲਈ ਕੋਈ ਵੀ ਜਿਹੜਾ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਪਹੁੰਚੇ। ਇਸ ਪੂਰੇ ਮਾਮਲੇ ਨੂੰ ਲੈ ਕੇ ਕਿਸਾਨਾਂ ਦਾ ਕੀ ਕਹਿਣਾ ਹੈ, ਆਓ ਸੁਣ ਲੈਂਦੇ ਹਾਂ।
ਮੈਂ ਠੇਕੇ ਤੇ ਵਾਹੀ ਕਰਦਾ ਹਾਂ। ਮੇਰਾ ਕਣਕ ਦਾ ਨੁਕਸਾਨ ਹੋਇਆ, ਜਿਹਦੇ ਕਰਕੇ ਭਰਪਾਈ ਮਿਲਣੀ ਚਾਹੀਦੀ ਮੈਨੂੰ ਅਤੇ ਉਰੇ fire ਬ੍ਰਿਗੇਡ ਜ਼ਰੂਰ ਹੋਣੀ ਚਾਹੀਦੀ ਹੈ। ਉਰੇ ਨੇੜੇ ਤੇੜੇ ਹੈ ਨਹੀਂ ਅਤੇ ਨਾ ਉਰੇ ਸਮੇਂ ਸਿਰ ਪਹੁੰਚਦੀਆਂ ਨੇ। ਉਰੇ ਪਾਣੀ ਦੀ ਦਿੱਕਤ ਬਹੁਤ ਹੈ ਜੀ। ਪਾਣੀ ਵਾਸਤੇ ਦੁਬਾਰੇ ਸਰਹੰਦ ਗੱਡੀਆਂ ਗਈਆਂ ਨੇ ਉਰੇ ਤੋਂ ਭਰਨ ਵਾਸਤੇ।
ਕੀ ਮੰਗ ਕਰਦੇ ਹੋ?
ਮੰਗ ਜੀ ਇਹੀ ਹੈ ਵੀ ਜਿਹੜਾ ਹੁਣ ਨੁਕਸਾਨ ਹੋਇਆ ਭਰਪਾਈ ਮਿਲੇ ਜੀ, ਅਤੇ ਮੇਰਾ ਨਾੜ ਵੀ ਵਿੱਚ ਜਿਹੜਾ ਸੜਿਆ ਹੋਇਆ ਜੀ ਅਤੇ ਬਾਕੀ ਕਾਫੀ ਨੁਕਸਾਨ ਉਰੇ ਹੋਇਆ ਕਿਸਾਨਾਂ ਹੋਰਾਂ ਦਾ ਵੀ, ਅਤੇ ਸਭ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਜੀ।
ਮੇਰਾ ਪਿੰਡ ਆਦਮਪੁਰ, ਮੈਂ ਗੁਰਮੁਖ ਸਿੰਘ ਬੋਲ ਰਿਹਾ ਜੀ। ਆਪਣੇ 4 ਏਕੜ ਕਰਚੇ ਜਲ ਗਈ ਤੇ 1 ਏਕੜ ਕਣਕ ਸੀ ਤੇ ਨਾ ਕੋਈ ਪਾਣੀ ਦਾ ਪ੍ਰਬੰਧ ਸੀਗਾ ਜੀ। ਉਰੇ ਪੁਲ ਤੇ ਵੈਲਡਿੰਗ ਵੁਲਡਿੰਗ ਕਰ ਰਹੇ ਸੀ ਜੀ ਵਰਕਰ, ਭਾਰਤਮਾਲਾ ਰੋਡ ਤੇ ਲੱਗੇ ਹੋਏ ਨੇ ਜੀ। ਇੱਥੋਂ ਅੱਗ ਸ਼ੁਰੂ ਹੋਈ ਆ ਤੇ ਆਪਣੇ ਸਾਰੇ ਇਲਾਕੇ 'ਚ ਅੱਗ ਫੈਲ ਗਈ ਜੀ, ਬਹੁਤ ਨੁਕਸਾਨ ਹੋਇਆ ਤੇ ਆਪਾਂ ਨੂੰ ਭਰਪਾਈ ਚਾਹੀਦੀ ਹੈ ਜੀ ਇਸ ਦੀ।
ਦੇਖੋ, ਅੱਜ ਅਸੀਂ ਇੱਥੇ ਸਾਡੇ ਫਤਿਹਗੜ੍ਹ ਸਾਹਿਬ ਦੇ ਨਾਲ ਲੱਗਦੇ ਇਲਾਕੇ ਦੇ ਵਿੱਚ ਆਦਮਪੁਰ ਪਿੰਡ ਦੇ ਨਾਲ ਜਿਹੜੇ ਰਕਬੇ ਦੇ ਵਿੱਚ ਇੱਕ ਭਾਰਤਮਾਲਾ ਪ੍ਰੋਜੈਕਟ ਆ ਜਿਹੜਾ ਉਹ ਨਿਕਲ ਰਿਹਾ, ਔਰ ਉੱਥੇ ਜਿਹੜੇ ਕੰਮਕਾਰ ਕਰਦੇ ਕਾਮਿਆਂ ਤੋਂ ਗੱਲ ਜਿਹੜੀ ਇੱਥੇ ਵੈਲਡਿੰਗ ਕਰਦਿਆਂ ਤੋਂ ਇੱਥੇ ਜਿਹੜੀ ਇੱਕ ਅੱਗ ਦੀ ਚੰਗਿਆੜੀ ਨਾਲ ਅੱਗ ਸ਼ੁਰੂ ਹੋਈ, ਜਿਹਦੇ ਨਾਲ ਸਾਡੇ ਇਲਾਕੇ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ। ਖਾਸ ਤੌਰ ਤੇ ਇਸ ਪਿੰਡ ਦੇ ਵਿੱਚ ਜਿੱਥੋਂ ਅੱਗ ਸ਼ੁਰੂ ਹੋਈ, ਜਿੱਥੇ ਦੋ ਕਿਸਾਨਾਂ ਦੀ ਕਣਕ ਆ ਜਿਹੜੀ ਉਹ ਜਲ ਕੇ ਸੁਆਹ ਹੋਈ। ਇੱਕ kisaan ਦਾ 1 ਏਕੜ, ਇੱਕ ਦੀ 5 ਕਨਾਲ ਹੈ, ਔਰ ਉਹਦੇ ਨਾਲ ਹਜ਼ਾਰਾਂ ਸੈਂਕੜੇ ਏਕੜ ਜਿਹੜੇ ਇੱਥੋਂ ਜਿਹੜੇ ਕਰਚੇ ਜਿਨ੍ਹਾਂ ਦੀ ਅਜੇ ਤੂੜੀ ਬਣਨੀ ਸੀ, ਉਹ ਜਿਹੜੇ ਨੁਕਸਾਨੇ ਗਏ, ਉਹ ਸੜ ਕੇ ਸੁਆਹ ਹੋ ਗਏ। ਔਰ ਜਿਹੜੇ ਕਿਸਾਨਾਂ ਦੇ ਵਿੱਚ ਟਰੈਕਟਰ, ਤੂੜੀ ਵਾਲੀਆਂ ਮਸ਼ੀਨਾਂ ਜਾਂ ਕੰਬਾਈਨਾਂ ਚੱਲਦੀਆਂ ਸੀ, ਉਹਨਾਂ ਨੇ ਭਜਾ ਕੇ ਵਿੱਚੋਂ ਕੱਢੀਆਂ। ਔਰ ਇਹਦੇ ਨਾਲ ਲੱਗਦੀ ਜਿਹੜੇ ਸਰਹੰਦ ਨਹਿਰ ਹੈ, ਉਹ ਨਹਿਰ ਦੇ ਨਾਲ ਨਾਲ ਜਿੰਨੇ ਵੀ ਦਰਖਤ ਖੜੇ ਸੀ, ਉਹ ਸਾਰੇ ਦਰਖਤ ਨੇ ਜਿਹੜੇ 50-50, 100-100 ਸਾਲ ਪੁਰਾਣੇ, ਉਹ ਸਾਰੇ ਦਰਖਤ ਵੀ ਸੜ ਕੇ ਸੁਆਹ ਹੋ ਗਏ। ਸੋ ਇਹ ਜਿਹੜੀ ਸਾਰੀ ਅਣਗਹਿਲੀ ਹੋਈ, ਇਹ ਅਣਗਹਿਲੀ ਭਾਰਤ ਮਾਲਾ ਪ੍ਰੋਜੈਕਟ ਦੇ ਕੰਮ ਕਰਦੇ ਕਾਮਿਆਂ ਤੋਂ ਹੋਈ, ਔਰ ਉਹਨਾਂ ਦੀ ਅਣਗਹਿਲੀ ਦੇ ਕਾਰਨ ਐਡਾ ਵੱਡਾ ਨੁਕਸਾਨ ਜਿਹੜਾ ਕਿਸਾਨਾਂ ਨੂੰ ਝੱਲਣਾ ਪਿਆ। ਔਰ ਖਾਸ ਤੌਰ ਤੇ ਅਸੀਂ ਅੱਗੇ ਜਾ ਕੇ ਦੇਖ ਕੇ ਆਏ ਹਾਂ, ਪਿੰਡ ਨਬੀਪੁਰ ਦੇ ਵਿੱਚ ਵੀ ਜਾ ਕੇ ਜਿਹੜੀ ਅੱਗ ਹੈ ਬਲਣ ਲੱਗੀ ਸੀ, ਉੱਥੇ ਦੇ ਲੋਕਾਂ ਨੇ ਇਕੱਠੇ ਹੋ ਕੇ ਅੱਗ ਨੂੰ ਰੋਕਿਆ, ਨਹੀਂ ਤਾਂ ਪਿੰਡ ਵੀ ਸੜ ਕੇ ਸੁਆਹ ਹੋ ਜਾਂਦਾ ਜਿਵੇਂ ਅੱਗ ਇੰਨੀ ਤੇਜ਼ੀ ਨਾਲ ਅੱਗ ਵਧੀ। ਸੋ ਅਸੀਂ ਅੱਜ ਇੱਥੇ kisaan ਸਾਰੇ ਇਕੱਠੇ ਹੋਏ ਹਾਂ, ਨਾ ਇੱਥੇ ਕੋਈ ਡਿਪਟੀ ਕਮਿਸ਼ਨਰ ਆਇਆ, ਨਾ ਕੋਈ ਇੱਥੇ ਤਹਿਸੀਲਦਾਰ ਆਇਆ, ਨਾ ਕੋਈ ਐਸਡੀਐਮ ਆਇਆ, ਨਾ ਕੋਈ ਐਸਐਚਓ ਆਇਆ, ਨਾ ਕੋਈ ਡੀਐਸਪੀ ਆਇਆ। ਔਰ ਐਡਾ ਵੱਡਾ ਨੁਕਸਾਨ ਹੋ ਗਿਆ ਜਿਹੜਾ ਕਿ ਅਣਗਹਿਲੀ ਦੇ ਕਾਰਨ ਹੋਇਆ, ਔਰ ਇੱਥੇ ਕੋਈ ਪ੍ਰਸ਼ਾਸਨਿਕ ਅਧਿਕਾਰੀ, ਕੋਈ ਸਰਕਾਰ ਦਾ ਨੁਮਾਇੰਦਾ ਇੱਥੇ ਆ ਕੇ ਇਹ ਕਿਸਾਨਾਂ ਦੀ ਸਾਰ ਲੈਣ ਨਹੀਂ ਪਹੁੰਚਿਆ। ਸੋ ਅਸੀਂ ਅੱਜ ਵੀ ਪ੍ਰਸ਼ਾਸਨ ਤੋਂ ਜਿੱਥੇ ਮੰਗ ਕਰਦੇ ਹਾਂ ਕਿ ਇਮੀਡੀਏਟ ਜਿਹਦੀ ਅਣਗਹਿਲੀ ਦੇ ਨਾਲ ਇਹ ਨੁਕਸਾਨ ਹੋਇਆ, ਉਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਉਹ ਤੋਂ ਕਾਰਵਾਈ ਕਰਕੇ ਜਿੰਨੇ ਕਿਸਾਨਾਂ ਦਾ ਨੁਕਸਾਨ ਹੋਇਆ, ਇਹ ਸਾਰੇ ਕਿਸਾਨਾਂ ਦੀ ਉਸ ਠੇਕੇਦਾਰ ਤੋਂ ਸਾਰੀ ਭਰਪਾਈ ਹੋਣੀ ਚਾਹੀਦੀ ਹੈ ਤਾਂ ਕਿ ਜਿਹੜੀ ਇਹ ਕਿਸਾਨਾਂ ਨੂੰ ਕੁਛ ਮਾੜੀ ਮੋਟੀ ਰਾਹਤ ਮਿਲ ਸਕੇ। ਨਹੀਂ ਅੱਜ ਜਿਹੜੇ ਕਿਸਾਨ ਨੇ ਇਹ ਆਪਣੇ ਪਸ਼ੂਆਂ ਦੇ ਹਰੇ ਚਾਰੇ ਤੋਂ ਵੀ ਅਸਮਰਥ ਹੋ ਗਏ। ਇਹਨਾਂ ਕੋਲ ਅੱਜ ਤੂੜੀ ਜਿਹੜੀ ਬਣਾਉਣ ਦਾ ਵੀ ਕੋਈ ਸਾਧਨ ਨਹੀਂ ਰਿਹਾ, ਜਦੋਂ ਇਹਨਾਂ ਦੇ ਖੇਤਾਂ ਦੇ ਵਿੱਚ ਜਿਹੜੇ ਇਹਨਾਂ ਦੇ ਨਾੜ ਆ ਉਹ ਵੀ ਫੁੱਕ ਗਿਆ। ਸੋ ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਤੁਰੰਤ ਜਿਹਦੀ ਅਣਗਹਿਲੀ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ ਔਰ ਜਿੰਨੀ ਕਿਸਾਨਾਂ ਦੀ ਨੁਕਸਾਨ ਹੋਇਆ ਸਾਰੇ ਕਿਸਾਨਾਂ ਦੀ ਜਿਹੜੀ ਹੈ ਉਹ ਭਰਪਾਈ ਕਰਵਾਈ ਜਾਵੇ, ਇਹ ਸਾਡੀ ਮੰਗ ਆ।